ਇਹ ਕਬੱਡੀ ਹੈ ਬਾਈ, ਇਹਦੇ ਵਿੱਚ ਕਿਸੇ ਨੂੰ ਵੀ ਜੱਫਾ ਲੱਗ ਸਕਦਾ ਹੈ, ਕੋਈ ਵੀ ਰੇਡਰ ਭੱਜ ਸਕਦਾ ਹੈ।
ਸਭ ਤੋਂ ਪਹਿਲਾਂ ਜਦੋਂ ਮੈਂ ਮਾਈਕ ਫੜਿਆ ਤਾਂ ਸਭ ਤੋਂ ਪਹਿਲਾਂ ਤਾਂ ਮੈਨੂੰ ਡਰ ਹੀ ਲੱਗਿਆ ਸੀ।
ਅੱਛਾ।
ਉਸ ਤੋਂ ਬਾਅਦ ਵਿੱਚ ਜਿੱਦਾਂ ਮੈਂ ਦੱਸਿਆ ਕਿ ਸਭ ਤੋਂ ਪਹਿਲਾ ਮੈਚ ਮੈਂ ਆਪਣੇ ਅੰਤਰਰਾਸ਼ਟਰੀ ਕਬੱਡੀ ਕਮੈਂਟਰ ਬੂਟਾ ਉਮਰੀਆਣਾ ਜੀ, ਉਹਨਾਂ ਨਾਲ ਹੀ ਬੋਲਿਆ।
ਤੁਸੀਂ ਹੌਸਲਾ ਵਧਾਉਂਦੇ ਹੋ ਮੈਦਾਨ ਦੇ ਵਿੱਚ, ਪਰ ਤੁਹਾਨੂੰ ਡੀਮੋਟੀਵੇਟ ਕਰਨ ਵਾਲੇ ਹੈਗੇ ਸੀ?
ਕੀ ਬੋਲੂਗੀ ਮੈਚ, ਕੁੜੀ ਕਿੱਥੇ ਮੈਚ ਬੋਲੂਗੀ, ਕੁੜੀ ਕੋਲੋਂ ਮੈਚ ਨਹੀਂ ਬਣਨਾ, ਕੁੜੀ ਬੋਲ ਨਹੀਂ ਸਕਦੀ।
ਅੱਛਾ। ਹੂੰ।
ਬਟ ਹੌਲੀ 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 ਹੌਸਲਾ ਮਿਲਦਾ ਗਿਆ।
ਹੱਸਦੇ ਸੀ?
ਬਹੁਤ। ਮੇਰੀ ਮੈਰਿਜ ਹੋ ਗਈ ਤਾਂ ਮੇਰੇ ਹਸਬੈਂਡ ਜਿਹੜੇ ਉਹ ਬਿਮਾਰ ਹੋ ਗਏ।
ਹੂੰ।
ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੂੰ ਪੈਰਾਲਾਈਜ਼ ਹੋ ਗਿਆ।
ਹੂੰ।
ਹੁਣ ਜਦੋਂ ਅੱਗੇ ਗਈ ਹਾਂ, ਜਿੱਥੇ ਮਰਜ਼ੀ ਪਹੁੰਚ ਜਾਵਾਂ, ਬਟ ਜੇ ਮੇਰੇ ਹਸਬੈਂਡ ਮੇਰਾ ਸਾਥ ਨਾ ਦਿੰਦੇ ਤੇ ਸ਼ਾਇਦ ਮੈਂ ਇੱਥੋਂ ਤੱਕ ਕਦੇ ਨਾ ਆਉਂਦੀ। ਪ੍ਰੋਬਲਮਸ ਆਈਆਂ, ਮੇਰੇ ਹਸਬੈਂਡ ਬਿਮਾਰ ਹੋਏ ਤਾਂ ਕਾਫੀ ਕੁਝ ਸੇਲ ਹੋ ਗਿਆ, ਗੋਲਡ ਸੀਗਾ, ਗੱਡੀਆਂ ਸੀ, ਸਭ ਕੁਝ ਸੇਲ ਹੋ ਗਿਆ। ਬਟ ਕਿਤੇ ਨਾ ਕਿਤੇ ਊਣਤਾਈ ਹੁੰਦੀ ਕਿ ਆਪਣਾ ਘਰ ਹੋਣਾ ਬੜੀ ਬਹੁਤ ਜ਼ਰੂਰੀ ਹੈ। ਆਪਣਾ ਘਰ ਜਿਹੜਾ ਹੈ ਉਹ ਜ਼ਰੂਰੀ ਹੈ।
ਹੂੰ। ਮੈਂ ਦੇਖ ਪਾ ਰਹੀ ਹਾਂ ਕਿ ਪਿੱਛੇ ਇੱਕ ਟੁੱਟਾ ਘਰ ਹੈ, ਅਸੀਂ ਹਾਲਾਤ ਜ਼ਰੂਰ ਦਿਖਾਵਾਂਗੇ। ਘਰ ਦੀ ਛੱਤ ਜਿਹੜੀ ਹੈ ਹੈ ਨਹੀਂ, ਘਰ ਦੀ ਛੱਤ ਜਿਹੜੀ ਬਿਲਕੁਲ ਟੁੱਟ ਚੁੱਕੀ ਹੈ। ਹਸਬੈਂਡ ਜਿਹੜੇ ਨੇ ਉਹ ਪੈਰਾਲਾਈਜ਼ ਨੇ, ਪੈਰਾਂ ਤੋਂ ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦੇ। ਪਿਆਰ ਕੀਤਾ, ਪ੍ਰਮੋਟਰਾਂ ਦਾ ਕਿੰਨਾ ਸਾਥ ਮਿਲਿਆ ਹੋਰ?
ਬਹੁਤ ਮੁਸ਼ਕਲਾਂ ਆਈਆਂ ਸਟਾਰਟਿੰਗ ਦੇ ਵਿੱਚ, ਸ਼ੁਰੂ ਦੇ ਵਿੱਚ ਮੈਨੂੰ ਬਹੁਤ ਪੁਸ਼ ਕੀਤਾ ਗਿਆ ਵੀ ਇਹਨੂੰ ਨਹੀਂ ਆਪਾਂ ਉੱਪਰ ਆਉਣ ਦੇਣਾ।
ਹੂੰ।
ਬਟ ਮਾਝੇ ਦੇ ਵਿੱਚ ਹਰਦਿਆਲ ਸੁੱਗਾ ਸਾਹਿਬ, ਉਹਨਾਂ ਨੇ ਮੈਨੂੰ ਬਹੁਤ ਮੌਕਾ ਦਿੱਤਾ ਮਾਝੇ ਦੇ ਵਿੱਚ ਬੋਲਣ ਲਈ।
ਇਸ ਕਬੱਡੀ ਨੇ ਲੋਕਾਂ ਨੂੰ ਗੱਡੀਆਂ ਦੇਤੀਆਂ ਹਨਾ, ਵੱਡੇ ਵੱਡੇ ਬੁਲਟ ਮੋਟਰਸਾਈਕਲ ਦੇ ਦਿੱਤੇ, ਕੋਠੀਆਂ ਕਾਰਾਂ ਬਣਾ ਲਈਆਂ ਸੀ, ਕਹਿੰਦੇ ਕਿ ਕਰੋੜਾਂ ਦੀ ਆ, ਪਰ ਗਰੀਬਾਂ ਦੇ ਲਈ ਲੱਗਦਾ ਕਿ ਉਹ ਕਰੋੜਾਂ ਦੀ ਜਿਹੜੀ ਆ ਕੌਡੀ ਪਾਈ ਰਹਿ ਗਈ ਹੱਲੇ ਵੀ।
ਨਹੀਂ, ਕਬੱਡੀ ਦੇ ਵਿੱਚ ਜਦੋਂ ਵੀ ਕਿਸੇ ਪ੍ਰਮੋਟਰ ਦੀ ਨਿਗਾਹ ਪੈਂਦੀ ਆ, ਉਹ ਜ਼ਰੂਰ ਸਪੋਰਟ ਕਰਦੇ ਆ।
ਹੂੰ।
ਮੈਨੂੰ ਉਮੀਦ ਆ ਕਿ ਮੇਰੀ ਵੀ ਹੈਲਪ ਜ਼ਰੂਰ ਕੀਤੀ ਜਾਏਗੀ।
ਜਿੱਦਾਂ ਹੜ੍ਹਾਂ ਦੇ ਮੌਕੇ ਬਹੁਤ ਸਾਰੀਆਂ ਵੀਡੀਓਜ਼, ਤਸਵੀਰਾਂ ਵਾਇਰਲ ਹੋਈਆਂ, ਜੇ ਤੁਸੀਂ ਵੀ ਕੋਈ ਵੀਡੀਓ ਪਾ ਦਿੰਦੇ, ਫੋਟੋ ਦਿਖਾ ਦਿੰਦੇ ਤਾਂ ਤੁਹਾਡੀ ਕੋਈ ਮਦਦ ਹੋ ਜਾਂਦੀ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਮੀਂਹ ਦੇ ਕਰਕੇ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ, ਬਹੁਤ ਮਦਦ ਹੋਈ ਹੈ। ਤੁਹਾਡੀ ਕਦੇ ਕਿਸੇ ਨੇ ਨਹੀਂ ਸਾਰ ਲਈ?
ਮੈਂ ਨਾ ਸੋਸ਼ਲ ਮੀਡੀਆ ਦੇ ਉੱਪਰ ਪਾਈ ਨਹੀਂ ਐਕਚੁਅਲੀ, ਮੈਂ ਤੁਹਾਨੂੰ ਸਹੀ ਦੱਸਾਂ, ਕਿਉਂਕਿ ਮੈਨੂੰ ਇਹ ਸੀਗਾ ਕਿ ਚਲੋ ਸੀਜ਼ਨ ਆਉਣ ਵਾਲਾ ਅੱਗੇ।
ਹੂੰ।
ਮੈਂ ਰੁਪਿੰਦਰ ਜਲਾਲ ਵੀਰ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਆਪਾਂ ਪ੍ਰਮੋਟਰ ਨੂੰ ਕਵਾਂਗੇ, ਪ੍ਰਮੋਟਰਾਂ ਨੂੰ ਕਵਾਂਗੇ।
ਹੂੰ।
ਮੈਨੂੰ ਉਮੀਦ ਸੀ ਕਿ ਕਬੱਡੀ ਦੇ ਪ੍ਰਮੋਟਰ ਜਿੱਥੇ ਇੰਨਾ ਕੁਛ ਹੈਗਾ ਕਬੱਡੀ ਦੇ ਵਿੱਚ, ਤੇ ਮੇਰੀ ਵੀ ਬਾਂਹ ਜ਼ਰੂਰ ਕੋਈ ਫੜੇਗਾ, ਅਤੇ ਇਸ ਲਈ ਮੈਂ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਪਾਈ।
ਹੂੰ।
ਜ਼ਰੂਰੀ ਨਹੀਂ ਹੈ ਕਿ ਜੇ ਬੰਦੇ ਕੋਲ ਕੋਈ ਮਾੜਾ ਸਮਾਂ ਆ ਗਿਆ, ਗਰੀਬੀ ਵੀ ਗਰੀਬੀ ਵੀ ਕਹਿ ਸਕਦੇ ਹਾਂ, ਮਾੜਾ ਸਮਾਂ ਵੀ ਕਹਿ ਸਕਦੇ ਹਾਂ, ਜ਼ਿੰਦਗੀ ਦੇ ਵਿੱਚ ਕਦੇ ਉਤਰਾਅ ਚੜ੍ਹਾਅ ਆਉਂਦੇ ਆ, ਕਦੇ ਕਦੇ ਡਾਊਨਫਾਲ ਚਲਾ ਜਾਂਦਾ, ਕਦੇ ਕਦੇ ਬੰਦਾ ਬਹੁਤ, ਕਹਿੰਦੇ ਨਹੀਂ ਹੁੰਦੇ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਬੰਦਿਆਂ ਚੜ੍ਹਾਈਆਂ ਰਹਿੰਦੀਆਂ, ਸਦਾ ਚੜ੍ਹਾਈ ਵੀ ਨਹੀਂ ਰਹਿੰਦੀ, ਸਦਾ ਹਾਲਾਤ ਮਾੜੇ ਵੀ ਨਹੀਂ ਰਹਿੰਦੇ।
ਹੂੰ। ਹੂੰ। ਹੂੰ।
ਬਟ ਜਦੋਂ ਆਪਾਂ ਡਾਊਨਫਾਲ ਆਉਂਦਾ ਹੈ ਤਾਂ ਉਸ ਨੂੰ ਪੋਜ਼ੀਟਿਵ ਸੋਚੋ।
ਹੂੰ।
ਜੇ ਤੁਸੀਂ ਪੋਜ਼ੀਟਿਵ ਸੋਚੋਗੇ, ਮੈਨੂੰ ਕਦੇ ਨਹੀਂ ਲੱਗਿਆ ਕਿ ਜ਼ਿਆਦਾ ਹੀ ਪ੍ਰੋਬਲਮਸ ਆ ਗਈਆਂ, ਹਾਏ ਹੁਣ ਇੱਦਾਂ ਹੀ ਹੋ ਜਾਏਗਾ। ਇਸ ਲਈ ਜ਼ਿੰਦਗੀ ਤੋਂ ਹਾਰੋ ਨਾ, ਜ਼ਿੰਦਗੀ ਇੱਕ ਸੰਘਰਸ਼ ਹੈ, ਉਹਨੂੰ ਖੁੱਲ੍ਹ ਕੇ ਜੀਓ, ਸੰਘਰਸ਼ ਕਰੋ,
ਹੂੰ। ਹੂੰ। ਹੂੰ।
ਹੂੰ।
ਲੋਕ ਕੀ ਕਹਿਣਗੇ ਇਹ ਨਾ ਸੋਚੋ, ਤੁਹਾਡਾ ਘਰ ਕਿਸ ਤਰ੍ਹਾਂ ਚੱਲ ਰਿਹਾ।
ਹੂੰ।
ਕੋਈ ਗਲਤ ਕੰਮ ਨਾ ਕਰੋ, ਗਲਤ ਪਾਸੇ ਨਾ ਜਾਓ, ਨਸ਼ਿਆਂ ਵੱਲ ਨਾ ਜਾਓ, ਹੋਰ ਕੁਛ ਨਾ ਕਰੋ, ਬਟ ਮਿਹਨਤ ਜ਼ਰੂਰ ਕਰੋ।
ਹੂੰ। ਹੂੰ। ਹੂੰ।
ਮਿਹਨਤ ਰੰਗ ਜ਼ਰੂਰ ਲਿਆਉਂਦੀ ਹੈ, ਅੱਜ ਨਾ ਲਿਆਵੇ ਕੱਲ੍ਹ ਲਿਆਏਗੀ, ਪਰ ਲਿਆਏਗੀ ਜ਼ਰੂਰ।
ਭੈਣ, ਘਰ ਤੋਂ ਉੱਠੇ ਹੋ, ਪਰ ਉਹ ਘਰ ਹੀ ਅੱਜ ਤੁਹਾਡੀਆਂ ਅੱਖਾਂ ਸਾਹਮਣੇ ਖੇਰੂ ਖੇਰੂ ਹੋਇਆ। ਹੌਸਲਾ ਨਹੀਂ ਟੁੱਟਿਆ ਕਦੇ? ਮਨ ਨਹੀਂ ਟੁੱਟਿਆ ਕਿ ਇੰਨਾ ਕੁਝ ਹੋ ਗਿਆ, ਘਰ ਵੀ ਮੇਰਾ ਨਹੀਂ ਆ? ਤਾਂ ਉਹ ਦਿਲ ਨਹੀਂ ਟੁੱਟਦਾ ਹੈਗਾ ਕਿ ਕਿੱਦਾਂ ਹੌਸਲਾ ਕਰਕੇ ਤੁਸੀਂ ਫਿਰ ਮੈਦਾਨ 'ਚ ਡਟ ਜਾਂਦੇ ਹੋ?
ਐਕਚੁਅਲੀ ਜਦੋਂ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਮੇਰੇ ਹਸਬੈਂਡ ਬਿਮਾਰ ਹੋਏ ਤਾਂ ਕਾਫੀ ਕੁਝ ਸੇਲ ਹੋ ਗਿਆ, ਗੋਲਡ ਸੀਗਾ, ਗੱਡੀਆਂ ਸੀ, ਸਭ ਕੁਝ ਸੇਲ ਹੋ ਗਿਆ।
ਹੂੰ। ਹੂੰ।
ਬਟ ਉਸ ਤੋਂ ਬਾਅਦ ਵਿੱਚ ਫਿਰ ਉੱਠੇ, ਹੌਸਲਾ ਕੀਤਾ। ਮੇਰੀ ਸਿਸਟਰ ਇਨ ਲਾਅ ਨੇ ਸਾਨੂੰ ਇੰਨਾ ਕੁ ਜਗ੍ਹਾ ਦਿੱਤੀ ਰਹਿਣ ਲਈ। ਇਹ ਉਹਨਾਂ ਦਾ ਘਰ ਹੈ, ਮੇਰੀ ਸਿਸਟਰ ਇਨ ਲਾਅ ਦਾ ਘਰ ਹੈ।
ਹੂੰ। ਠੀਕ ਹੈ।
ਉਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਇੱਥੇ ਰਹਿਣ ਲਈ। ਹੁਣ ਉਹ ਹੁਣ ਵੀ ਡਿੱਗਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਬਣਾ ਲਓ ਇੱਥੇ।
ਹੂੰ।
ਬਟ ਕਿਤੇ ਨਾ ਕਿਤੇ ਊਣਤਾਈ ਹੁੰਦੀ ਕਿ ਆਪਣਾ ਘਰ ਹੋਣਾ ਬੜੀ ਬਹੁਤ ਜ਼ਰੂਰੀ ਹੈ। ਆਪਣਾ ਘਰ ਜਿਹੜਾ ਹੈ ਉਹ ਜ਼ਰੂਰੀ ਹੈ।
ਹੂੰ। ਬਿਲਕੁਲ ਭੈਣ ਭਾਵੁਕ ਹੋ ਗਏ। ਸੋ ਤੁਸੀਂ ਘਰ ਦੇ ਮੇਰੇ ਪਿੱਛੇ ਹਾਲਾਤ ਦੇਖੋ ਕਿ ਕਿਸ ਤਰੀਕੇ ਦੇ ਨਾਲ ਘਰ ਬਿਲਕੁਲ ਖੇਰੂ ਖੇਰੂ ਹੋ ਗਿਆ, ਪਰ ਫਿਰ ਵੀ ਇਹ ਕੁੜੀ ਮੈਦਾਨ ਦੇ ਵਿੱਚ ਡਟੀ ਹੋਈ ਹੈ। ਮੈਦਾਨ ਦੇ ਵਿੱਚ ਇਸ ਕਦਰ ਡਟੀ ਹੋਈ ਹੈ ਕਿ ਅੱਜ ਵੀ ਆਵਾਜ਼ ਜਿਹੜੀ ਆ ਪੂਰੀ ਬੇਬਾਕ ਹੁੰਦੀ ਹੈ ਮੈਦਾਨ 'ਚ ਜਦੋਂ ਕਮੈਂਟਰੀ ਕਰਦੀ ਆ। ਤਾਂ ਪੰਜਾਬ ਦੀ ਧੀ ਤੇ ਸਾਨੂੰ ਮਾਣ ਕਰਨਾ ਚਾਹੀਦਾ, ਪਰ ਨਾਲ ਦੀ ਨਾਲ ਸਪੋਰਟ ਲਈ ਅੱਗੇ ਆਉਣਾ ਚਾਹੀਦਾ। ਦੇਖੋ, ਧੀ ਦੇ ਕੋਲ ਨਾ ਘਰ ਵਾ, ਬੱਚੇ ਵੀ ਪਾਲਣੇ ਨੇ, ਆਪਣੇ ਪਤੀ ਨੂੰ ਵੀ ਦੇਖਣਾ ਹੈ ਜਿਹੜੇ ਪੈਰਾਲਾਈਜ਼ ਹੋ ਚੁੱਕੇ ਨੇ, ਪਰ ਫਿਰ ਵੀ ਮੈਦਾਨ ਦੇ ਵਿੱਚ ਉਤਰਨਾ ਵੀ ਹੈ ਤੇ ਲੋਕਾਂ ਨੂੰ ਸਾਬਤ ਵੀ ਕਰਨਾ ਹੈ ਕਿ ਧੀਆਂ ਘੱਟ ਨਹੀਂ ਹੁੰਦੀਆਂ। ਅਗਰ ਸੁਪਨੇ ਨੂੰ ਪੰਖ ਦੇਣੇ ਨੇ ਤਾਂ ਇਹ ਧੀਆਂ ਬਹੁਤ ਵੱਡੀ ਉਡਾਰੀ ਭਰ ਸਕਦੀਆਂ ਨੇ। ਸੋ ਇਸ ਧੀ ਨੂੰ ਸ਼ੇਅਰ ਕਰੋ, ਧੀ ਦੀ ਮਦਦ ਵੀ ਹੋਵੇ ਤੇ ਧੀ ਹੋਰ ਅੱਗੇ ਜ਼ਿਆਦਾ ਵੱਧ ਸਕੇ।